ਇੱਕ ਲੜਕੀ ਇੰਸਪੈਕਟਰ ਅਮਨਜੋਤ ਕੌਰ, ਉਹਨੇ ਡੀਜੀਪੀ ਨੂੰ ਕੀ ਸ਼ਿਕਾਇਤ ਦਿੱਤੀ ਕਿ 100 ਕਰੋੜ ਰੁਪਏ ਦਾ ਘੁਟਾਲਾ ਹੋਇਆ ਵਾ, ਸਾਈਬਰ ਸਕੈਮ ਮੋਹਾਲੀ ਕਾਲ ਸੈਂਟਰ ਦਾ ਫੜਿਆ ਉਹਨੇ, ਕੁੜੀ ਨੇ ਆਪ ਪਰਚਾ ਦਰਜ ਕੀਤਾ। ਉਹ ਕੀ ਕਹਿੰਦੀ ਆ ਕਿ
ਇਲਾਕਾ ਨਿਵਾਸੀਓ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਆਪਾਂ ਪੁਲਿਸ ਨੂੰ ਅਵੇਅਰ ਕਰਨਾ ਹੈ। ਪੁਲਿਸ ਨੂੰ ਉਹ ਇਹ ਹੈ ਕਿ ਕੁਝ ਮੇਰੇ ਵੀਰ ਇੱਥੇ ਨਾ ਇੱਥੇ ਨਿਹੰਗ ਬਾਣੇ ਦੇ ਵਿੱਚ ਲੁੱਟਾਂ ਖੋਹਾਂ ਕਰਨ ਡਏ ਆ। ਲੋਕਾਂ ਕੋਲ ਤੇਲ ਮੰਗਦੇ, ਤੇਲ ਵੀ ਤੇਲ ਪਾਉਣਾ ਗੱਡੀ 'ਚ, ਤੇ ਉਹਦਾ ਖਿਆਲ ਕਰੋ, ਕਿਸੇ ਨੂੰ ਤੇਲ ਨਾ ਦਿਓ, ਨਾ ਕਿਸੇ ਨੂੰ ਲੁੱਟਣ ਦਿਓ, ਨਾ ਕੋ। ਦੂਜੀ ਗੱਲ ਹੈ ਵੀ ਪੁਲਿਸ ਨੂੰ ਚਾਹੀਦਾ ਵੀ ਇਹਨਾਂ ਲੋਕਾਂ ਤੇ ਖਿਆਲ ਰੱਖੇ ਜਿਹੜੇ ਨਿਹੰਗ ਬਾਣੇ ਦੇ ਵਿੱਚ ਪਾ ਕੇ ਤੇ ਲੋਕਾਂ ਨੂੰ ਲੁੱਟਣ ਡਏ ਆ, ਦੋਸ਼ੀਆਂ ਕੋਲੋਂ ਉਗਰਾਹੀਆਂ ਕਰਨ ਡਏ ਆ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਅਵੇਅਰ ਰਹੋ ਤੇ ਪੁਲਿਸ ਵੀ ਅਵੇਅਰ ਹੋਵੇ ਵੀ ਇਹਨਾਂ ਲੋਕਾਂ ਨੂੰ ਤੁਰਨ ਨਹੀਂ ਦੇਣੇ, ਗਲਤ ਕੰਮ ਨਹੀਂ ਕਰਨ ਦੇਣੇ। ਦੂਸਰੀ ਗੱਲ ਇਹ ਹੈ ਕਿ ਜਿਹੜਾ ਰੇਤ ਮਾਫੀਆ, ਰੇਤ ਮਾਫੀਆ ਤੇ ਗੌਰ ਕੀਤਾ ਜਾਵੇ ਤਾਂ ਕਿ ਜਿਹੜਾ ਇਹ ਧਾਂਦਲੀ ਚੱਲੀ ਆ ਉਹ ਬੰਦ ਹੋਵੇ।
ਅੱਜ ਧਰਨਾ ਜਿਹੜਾ ਸੀਗਾ ਉਹ ਸਾਡੇ ਸਾਰੇ ਸਟੇਟ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੰਨੇ ਸਬ ਡਿਵੀਜ਼ਨ DSP office ਆ, ਉਹਨਾਂ ਦੇ ਪੰਜਾਬ ਦੇ ਵਿੱਚ ਧਰਨੇ ਲੱਗੇ ਨੇ। ਅੱਜ ਭੁਲੱਥ ਵਿੱਚ ਵੀ ਬੜੀ ਵੱਡੀ ਤਾਦਾਦ ਵਿੱਚ ਕਾਂਗਰਸ ਦੇ ਵਰਕਰਸ ਨੇ ਔਰ ਆਮ ਜਨਤਾ ਨੇ ਆਣ ਕੇ ਧਰਨਾ ਲਾਇਆ ਵਾ, ਕਿਉਂਕਿ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਕਿ ਬਹੁਤ ਜ਼ਿਆਦਾ ਭੈ ਭੀਤ ਮਾਹੌਲ ਆ, ਡਰ ਦਾ ਮਾਹੌਲ ਆ। ਲੁਟੇਰੇ, ਨਸ਼ੇੜੀ ਕਹਿ ਲਓ, ਕ੍ਰਿਮੀਨਲਸ ਕਹਿ ਲਓ, ਗੈਂਗਸਟਰਸ ਕਹਿ ਲਓ, ਜਿਹਦੀ ਮਰਜ਼ੀ ਉਹ ਲੁੱਟ ਖਸੁੱਟ ਕਰ ਦਿੰਦੇ ਨੇ, ਬਾਲੀਆਂ ਲਾਹ ਲੈਂਦੇ ਨੇ, ਲੁੱਟ ਖੋਹ ਕਰਦੇ ਨੇ। ਚੋਰੀਆਂ ਪਿੰਡਾਂ ਦੇ ਵਿੱਚ ਇੱਥੋਂ ਮੈਂ ਸਟੇਜ ਤੋਂ ਗਿਣਾਈਆਂ 10-12 ਤਾਂ ਮੇਰੇ ਲਾਗੇ ਲਾਗੇ ਬੈਠੇ ਗਿਣਾਤੀਆਂ ਕਿ ਸਾਡਾ ਜੀ 10 ਤੋਲੇ ਲੈ ਗਿਆ, ਕੋਈ ਕਹਿੰਦਾ ਜੀ 25 ਤੋਲੇ ਲੈ ਗਿਆ, ਕੋਈ 40 ਤੋਲੇ, ਔਰ ਦਿਨੇ ਹੋ ਰਹੀਆਂ ਨੇ 12 12:30। ਪੁਲਿਸ ਨਾਲ ਗੱਲ ਕਰਦੇ, ਸਾਡੇ ਕੋਲ ਨਫਰੀ ਹੈ ਨਹੀਂ ਗੀ ਜੀ, ਸਾਡੇ ਕੋਲ ਬੰਦੇ ਹੈ ਨਹੀਂ ਗੇ ਜੀ, ਇਹ ਕਹਿ ਕੇ ਗੱਲ ਛੁਡਾ ਲੈਂਦੇ ਨੇ। ਪੰਜਾਬ ਦੇ ਵਿੱਚ ਅਸਲ ਕੰਮ ਜਿਹੜਾ ਹੋਣ ਵਾਲਾ ਪੁਲਿਸ ਦਾ, ਲਾਅ ਐਂਡ ਆਰਡਰ ਦਾ, ਉਹ ਲੋਕਾਂ ਦੀ ਹਿਫਾਜ਼ਤ, ਜਾਨ ਮਾਲ ਦੀ ਰਾਖੀ ਆ, ਨੰਬਰ 1। ਨੰਬਰ 2, ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਆ, ਜਿਹੜਾ 295 ਏ, ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਸਾਰਾ, ਉਹਦੇ 'ਚ ਅੱਜ 2 ਸਾਲ ਹੋ ਗਏ ਨੇ, ਹੋਮ ਡਿਪਾਰਟਮੈਂਟ, ਹੋਮ ਮਿਨਿਸਟਰ ਭਗਵੰਤ ਮਾਨ ਹੈ, ਉਹਨੇ ਅੱਜ ਤੱਕ ਉਹਦੇ ਖਿਲਾਫ ਮੁਕੱਦਮਾ ਚਲਾਉਣ ਦੀ ਆਗਿਆ ਨਹੀਂ ਦਿੱਤੀ। ਇਹ ਕੰਮ ਹੋਮ ਡਿਪਾਰਟਮੈਂਟ, ਪੰਜਾਬ ਸਰਕਾਰ ਦੇ ਪੁਲਿਸ ਦੇ ਕਰਨ ਵਾਲੇ ਨੇ। ਆਹ ਦੂਜਾ ਲਾਰੈਂਸ ਬਿਸ਼ਨੋਈ ਦੀ ਹੋਈ ਆ ਇੰਟਰਵਿਊ ਜੇਲ੍ਹ 'ਚ। ਤੁਸੀਂ ਸਾਰੇ ਜਾਣਦੇ ਕਿ ਮੂਸੇ ਵਾਲੇ ਨੂੰ ਕਤਲ ਕੀਤਾ ਗੈਂਗਸਟਰਾਂ ਨੇ, ਔਰ 1.5 ਸਾਲ ਤੋਂ ਪੰਜਾਬ ਦੀ ਪੁਲਿਸ ਤੇ ਸਰਕਾਰ ਝੂਠ ਬੋਲ ਰਹੀ ਕਿ ਸਾਡੀ ਜੇਲ੍ਹ ਵਿੱਚ ਨਹੀਂ ਕਿਤੇ ਉਹਦੀ, ਸਾਡੀ ਕਸਟਡੀ 'ਚ ਕਿਤੇ ਉਹਦੀ ਇੰਟਰਵਿਊ ਨਹੀਂ ਹੋਈ, ਤੇ ਬਾਅਦ 'ਚ ਹੁਣ ਹਾਈ ਕੋਰਟ ਤੋਂ ਮੰਨਣਾ ਪਿਆ ਕਿ ਜਿਹੜੀ ਇੰਟਰਵਿਊ ਆ CIA staff Kharar ਵਿੱਚ ਹੋਈ ਆ। ਇਹ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ ਪੰਜਾਬ ਪੁਲਿਸ। ਜਿਹੜੇ NRI ਕਤਲ ਹੋ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਜਿਹੜੇ ਕਬਜ਼ੇ ਹੋ ਰਹੇ ਨੇ, ਆ ਜਿਹੜੇ ਕਟਾਰੂ ਚੱਕ ਵਰਗੇ ਕਰਦੇ ਨੇ, ਜਿਹੜੀਆਂ ਬਦਫੈਲੀਆਂ ਕਰਦੇ ਨੇ, ਮਾਣੂਕੇ ਵਰਗੀ ਜਿਹੜੀ ਨਜਾਇਜ਼ ਕਬਜ਼ਾ ਕੀਤਾ NRI ਦੀ ਕੋਠੀ ਦਾ, ਇਹਨਾਂ ਦੇ MLAs ਰੋਜ਼ ਨਿਤ ਦਿਨ ਗੈਰ ਕਾਨੂੰਨੀ ਮਾਈਨਿੰਗ ਕਰਦੇ, ਇਹਨਾਂ ਗੱਲਾਂ ਤੇ ਕਿਤੇ ਕੋਈ ਧਿਆਨ ਨਹੀਂਗਾ। ਤਾਂ ਕਰਕੇ ਲਾਅ ਐਂਡ ਆਰਡਰ ਦੇ ਵਿਗੜਦੇ ਹੋਏ ਹਾਲਾਤ ਨੂੰ ਸਾਰੀ ਸਟੇਟ ਵਿੱਚ ਕਾਂਗਰਸ ਨੇ ਹਾਈਲਾਈਟ ਕੀਤਾ ਵਾ ਔਰ ਧਰਨਾ ਦਿੱਤਾ ਵਾ। ਔਰ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਨੂੰ ਥੋੜਾ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਪਵੇਗਾ। ਇੱਕ ਪਾਸੇ ਉਹ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਤੇ ਬੀਜੇਪੀ ਦੀ ਤਾਨਾਸ਼ਾਹ ਏਜੰਸੀਆਂ ਸਾਨੂੰ ਤੰਗ ਕਰ ਰਹੀਆਂ, ਸਾਡੇ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਸੁੱਟਿਆ ਜਾ ਰਿਹਾ। ਦੂਜੇ ਪਾਸੇ ਉਹਨਾਂ ਦੀ ਪੰਜਾਬ ਦੀ ਪੁਲਿਸ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਉਹਦੇ ਨਾਲੋਂ ਵੱਧ ਤਾਨਾਸ਼ਾਹ ਤੇ ਤਸ਼ੱਦਦ ਕਰ ਰਹੀ ਹੈ। ਕੱਲ ਰਾਤ ਮਾਲਵਿੰਦਰ ਸਿੰਘ ਮਾਲੀ ਇੱਕ ਐਕਟਿਵਿਸਟ ਨੇ, ਐਨਾਲਿਸਟ ਨੇ, ਪੋਲੀਟੀਕਲ ਔਰ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹਨਾਂ ਨੂੰ ਕੱਲ 10:45 ਵਜੇ ਘਰੋਂ ਗ੍ਰਿਫਤਾਰ ਕਰ ਲਿਆ। ਕੋਈ ਵਾਰੰਟ ਨਹੀਂ, ਕੋਈ ਸਬੂਤ ਨਹੀਂ, ਕੋਈ ਦੱਸਿਆ ਨਹੀਂ ਪਰਿਵਾਰ ਨੂੰ ਕਿੱਥੇ ਲੈ ਕੇ ਗਏ ਨੇ। ਔਰ ਅੱਜ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਪਾਈ ਜਾ ਰਹੀ ਆ ਕਿ ਜਿਹੜਾ ਵੀ ਆਦਮੀ ਸੋਸ਼ਲ ਮੀਡੀਆ ਤੇ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਲਿਖੇਗਾ ਜਾਂ ਬੋਲੇਗਾ, ਅਸੀਂ ਤੁਹਾਡਾ ਹਸ਼ਰ ਉਹੀ ਕਰਾਂਗੇ ਜੋ ਮਾਲਵਿੰਦਰ ਮਾਲੀ ਦਾ ਕੀਤਾ। ਅੱਜ ਵੈਸੇ ਵੀ ਆਪੋਜੀਸ਼ਨ ਦੇ ਖਿਲਾਫ ਵੀ ਬਹੁਤ ਧੱਕਾ ਔਰ ਤਾਨਾਸ਼ਾਹ ਰਵੱਈਆ। ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਤੇ ਬੀਜੇਪੀ 'ਚ ਫਰਕ ਕੀ ਆ, ਦੱਸ ਦਿਓ ਮੈਨੂੰ। ਤੁਸੀਂ ਬੀਜੇਪੀ ਨੂੰ ਤਾਂ ਇਲਜ਼ਾਮ ਲਾਉਂਦੇ ਹੋ, ਪਰ ਬੀਜੇਪੀ ਨਾਲੋਂ ਜ਼ਿਆਦਾ ਤਾਨਾਸ਼ਾਹੀ ਤੇ ਮਾੜੇ ਕੰਮ ਤੁਸੀਂ ਪੰਜਾਬ ਦੇ ਵਿੱਚ ਦੁਰਉਪਯੋਗ ਪੁਲਿਸ ਦਾ ਇੱਥੇ ਕਰ ਰਹੇ ਹੋ। ਇਸ ਕਰਕੇ ਅੱਜ ਦਾ ਧਰਨਾ ਜਿਹੜਾ ਸੀਗਾ ਔਰ ਬੜੇ ਸ਼ਾਰਟ ਨੋਟਿਸ ਤੇ ਬੜੀ ਵੱਡੀ ਤਾਦਾਦ ਵਿੱਚ ਆਏ। ਲੋਕਾਂ 'ਚ ਬਹੁਤ ਗਿਲਾ ਵਾ, ਲੋਕਾਂ 'ਚ ਬਹੁਤ ਗੁੱਸਾ। ਪੰਚਾਇਤ ਦੀਆਂ ਚੋਣਾਂ ਨੂੰ ਕੀ ਕਹਿੰਦੇ ਹੁੰਦੇ ਕਿ ਉਹਨੂੰ ਕਬਜ਼ਾ ਕਰਨਾ ਚਾਹੁੰਦੇ ਪੰਚਾਇਤਾਂ ਤੇ, ਲਿਸਟਾਂ ਨਹੀਂ ਦੇ ਰਹੇ, ਐਵੇਂ ਅਫਵਾਹਾਂ ਫੈਲਾਤੀਆਂ ਸਾਰੇ ਪਿੰਡਾਂ 'ਚ ਕਿ ਤੁਹਾਡਾ ਪਿੰਡ ਅਸੀਂ ਤਾਂ ਕਰ ਦਿਆਂਗੇ ਰਿਜ਼ਰਵ, ਤਾਂ ਕਿ ਜੀ ਉੱਥੋਂ ਲੋਕੀ ਭੱਜੇ ਆਉਣ ਸਾਡੇ ਕੋਲ। ਔਰ ਸਾਡੇ ਹਲਕੇ ਦੇ ਵਿੱਚ ਬਹੁਤ ਭ੍ਰਿਸ਼ਟਾਚਾਰ ਹੈ, ਸਾਡੇ ਨੰਬਰਦਾਰੀਆਂ ਦੇ ਪੈਸੇ ਲਏ ਜਾ ਰਹੇ। ਮੈਂ ਅੱਜ ਡੀਸੀ ਕਪੂਰਥਲਾ ਨੂੰ ਵਾਰਨ ਕਰਤਾ ਕਿ ਮੋਢਾ ਤੁਹਾਡਾ ਵਾ, ਪੈਸੇ ਪਿੱਛੇ ਬੋਕਰ ਪਾਰਟੀ ਲੈ ਰਹੀ ਹੈ। ਇਹ ਤੁਸੀਂ ਦੇਖ ਲਓ, 3 ਤੋਂ ਲੈ ਕੇ 5 ਲੱਖ ਰੁਪਏ ਹਰ ਨੰਬਰਦਾਰੀ 'ਚ ਜਾ ਰਿਹਾ ਵਾ। ਔਰ ਆੜਤੀਆਂ ਦੇ ਪੈਸੇ ਜਿਹੜੇ ਢੋਆ ਢਵਾਈ ਦੇ, ਕਿਉਂਕਿ ਨਾਲ ਟੈਂਡਰਾਂ ਟੁੰਡਰਾਂ ਦਾ ਵੀ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਬਕਾਇਆ ਪੈਸੇ ਜਿਹੜੇ ਆ ਉਹ ਦੇਣਦਾਰੀ ਇਹਨਾਂ ਲੋਕਾਂ ਦੀ। ਔਰ ਗੈਰ ਕਾਨੂੰਨੀ ਕਬਜ਼ੇ, ਨਿਹੰਗ ਆਣ ਕੇ ਮਾਝੇ ਚੋਂ ਨਿਹੰਗ ਆਣ ਕੇ ਨਿਹੰਗਾਂ ਦੇ ਬਾਣੇ 'ਚ, ਨਾਟ ਨਿਹੰਗ, ਨਿਹੰਗ ਤਾਂ ਗੁਰੂ ਕੇ ਲਾਡਲੀ ਫੌਜਾਂ ਨੇ, ਨਿਹੰਗਾਂ ਦੇ ਬਾਣੇ ਵਿੱਚ ਲੈਂਡ ਮਾਫੀਆ ਢਿਲਵਾਂ ਮਿਆਣੀ ਅੱਡੇ ਦੇ ਉੱਤੇ ਆਣ ਕੇ ਕਰੋੜਾਂ ਰੁਪਏ ਦੀ ਜ਼ਮੀਨ ਹੜਪਣਾ ਚਾਹੁੰਦਾ ਸੀਗਾ। ਬੜੀ ਮੁਸ਼ਕਲ ਨਾਲ ਉਹਨਾਂ ਦੀ ਹਿਫਾਜ਼ਤ ਕੀਤੀ, ਪਰਚਾ ਦਰਜ ਕਰਾਇਆ। ਉਹਨਾਂ ਸਾਰੀਆਂ ਗੱਲਾਂ ਵਿੱਚ ਬੈਕ ਐਂਡ ਦੇ ਉੱਤੇ ਇਹਨਾਂ ਲੋਕਾਂ ਦਾ ਹਿੱਸੇਦਾਰੀ ਆ। ਸੋ ਕਰ ਕੀ ਹੋ ਕੀ ਰਿਹਾ, ਲੈਂਡ ਮਾਫੀਆ ਪ੍ਰਮੋਟ ਹੋ ਰਿਹਾ, ਸ਼ੈਲਰ ਵਾਲਿਆਂ ਦੇ ਆੜਤੀਆਂ ਦੇ ਪੈਸੇ ਮਾਰੇ ਜਾ ਰਹੇ ਨੇ, ਨੰਬਰਦਾਰੀਆਂ ਚੋਂ ਪੈਸੇ ਲਏ ਜਾ ਰਹੇ ਨੇ, ਔਰ ਜਿਹੜੇ ਸਰਪੰਚ ਬਣਨਗੇ ਮੁੜ ਕੇ ਸਰਪੰਚੀਆਂ ਬਣਾਉਣ, ਸਰਪੰਚ ਬਣਾਉਣ ਦੇ ਉੱਤੇ ਪੈਸੇ ਮੰਗੇ ਜਾਣਗੇ।
ਖਹਿਰਾ ਸਾਹਿਬ, ਜੇ ਦੇਖਿਆ ਜਾਵੇ
ਸੋ ਇਹ ਸਾਰੀ ਗੱਲ ਦੇ ਖਿਲਾਫ ਗੁੱਸਾ ਜ਼ਾਹਰ ਕਰਦੇ ਅੱਜ ਭੁਲੱਥ ਵਿੱਚ ਲੋਕਾਂ ਨੇ ਧਰਨਾ ਦਿੱਤਾ।
ਤੁਹਾਡੇ ਧਰਨੇ ਦਾ ਵਿਰੋਧ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਿਹੜੇ।
ਕਿਉਂ ਕਰ ਰਹੇ ਨੇ? ਤੁਸੀਂ ਮੈਨੂੰ ਦੱਸੋ ਕਿਉਂ ਕਰ ਰਹੇ ਨੇ, ਕਾਹਦੇ ਲਈ ਵਿਰੋਧ ਕਰ ਰਹੇ ਨੇ?
ਖਹਿਰਾ ਸਾਹਿਬ, ਦਿੱਲੀ ਦੇ ਵਿੱਚ ਅੱਜ
ਇਹਦੇ ਨਾਲੋਂ ਮਾੜੀ ਹਰਕਤ ਹੋ ਸਕਦੀ ਹੈ ਕਿ ਆਪੋਜੀਸ਼ਨ ਦਾ ਅਧਿਕਾਰ ਆ ਸਟੇਟ ਵਿੱਚ ਧਰਨੇ ਲਾਉਣਾ, ਤੇ ਇਹ ਬਦਮਾਸ਼ ਪਾਰਟੀ ਅਗਰ ਬਾਹਰ ਖੜੀ ਆ ਤਾਂ ਮੈਂ ਪਹਿਲਾਂ ਵਾਰਨ ਕਰਤਾ ਪੁਲਿਸ ਦੀ ਜ਼ਿੰਮੇਵਾਰੀ ਹੋਊਗੀ। ਤੁਸੀਂ ਸਾਰੇ ਇਦਾਂ ਹੀ ਕੈਮਰੇ ਲੈ ਕੇ ਉਹਨਾਂ ਦਾ ਹਰਕਤਾਂ ਨੋਟ ਕਰੋ ਔਰ ਦਿਖਾਓ ਲੋਕਾਂ ਨੂੰ।
ਅਰਵਿੰਦ ਕੇਜਰੀਵਾਲ ਦੀ ਦਿੱਲੀ ਦਿੱਲੀ 'ਚ ਮੀਟਿੰਗ ਚੱਲਦੀ ਪਈ ਹੈ ਔਰ ਅਰਵਿੰਦ ਕੇਜਰੀਵਾਲ ਅੱਜ ਅਸਤੀਫਾ ਦੇਣ ਜਾ ਰਹੇ ਔਰ ਬਾਰੇ ਕੀ ਤੁਸੀਂ ਦੇਖਦੇ ਕਿ ਪੰਜਾਬ 'ਚ ਵੀ ਇਸ ਚੀਜ਼ ਦਾ ਅਸਰ ਪਏਗਾ ਜੀ?
ਇਦਾਂ ਡਰਨ ਵਾਲੇ ਨਹੀਂ ਕਿ ਇਹ ਬੋਗਸ ਅਸਤੀਫਾ ਦਾ ਸੁਪਰੀਮ ਕੋਰਟ ਨੇ ਅਧਿਕਾਰ ਹੀ ਖੋਲੇ ਜੀ ਸਾਰੇ, ਅਸਤੀਫਾ ਤਾਂ ਦੇਣਾ ਹੀ ਪੈਣਾ ਵਾ। ਜਦ ਉਹਨੇ ਕਹਿਤਾ ਮੁੱਖ ਮੰਤਰੀ ਦੇ ਦਫ਼ਤਰ ਨਹੀਂ ਜਾ ਸਕਦੇ, ਕਿਸੇ ਫਾਈਲ ਤੇ ਸਾਈਨ ਨਹੀਂ ਕਰ ਸਕਦੇ, ਜੇ ਅਸਤੀਫਾ ਦੇਣਾ ਸੀ, ਜੇਲ੍ਹ ਜਾਣ ਤੋਂ ਪਹਿਲਾਂ ਦਿੰਦੇ, ਫਿਰ ਅਸੀਂ ਮੰਨਦੇ ਕਿ ਨੈਤਿਕ ਅਸਤੀਫਾ ਵਾ। ਇਹ ਤਾਂ ਅਸਤੀਫਾ ਦਵਾਇਆ ਗਿਆ ਵਾ। ਹੁਣ ਦੇਖਦੇ ਕਿ ਇਹਨਾਂ ਨੂੰ ਬਣਾਉਂਦੇ ਨੇ ਮੋਸਟ ਲਾਈਕਲੀ।
ਲੱਗਦਾ ਕਿ ਇਹਦਾ ਅਸਰ ਜਿਹੜਾ ਪੰਜਾਬ ਦੀਆਂ ਚੋਣਾਂ ਤੇ ਜਾਂ ਪੰਜਾਬ ਦੇ ਭਗਵੰਤ ਮਾਨ ਤੇ ਵੀ ਪੈ ਸਕਦਾ?
ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਕੋਈ ਸਿੰਪਥੀ ਨਹੀਂ ਗੀ, ਮੰਨ ਲਓ ਕਹਿਣਾ। ਤੁਸੀਂ ਉਹਨਾਂ ਦੀ ਜਿੰਨੀਆਂ ਸੋਸ਼ਲ ਮੀਡੀਆ ਪੋਸਟਾਂ, ਉਹਨਾਂ ਦੇ ਥੱਲੇ ਕਮੈਂਟ ਪੜ੍ਹ ਲਿਆ ਕਰੋ। ਪੰਜਾਬ 'ਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਬੇਈਮਾਨ ਬੰਦੇ ਸੀ, ਇਹ ਐਵੇਂ ਨਾਅਰੇ ਦੇਣ ਵਾਲੇ ਬੰਦੇ ਸੀਗੇ। ਇਹਨਾਂ ਨੇ ਬਦਲਾਅ ਤੇ ਜਿਹੜਾ ਹੈਗਾ ਸੀਗਾ ਭ੍ਰਿਸ਼ਟਾਚਾਰ ਦਾ ਮਾਮਲਾ, ਉਹ ਸਿਰਫ ਐਵੇਂ ਬੋਗਸ ਗੱਲਾਂ ਬਾਤਾਂ 'ਚ ਉਠਾਇਆ ਸੀਗਾ। ਔਰ ਇੱਕ ਇਹਨਾਂ ਦੀ ਇੰਸਪੈਕਟਰ ਨੇ ਤਾਂ ਇਲਜ਼ਾਮ ਲਾਇਆ ਹੋਇਆ ਡੀਜੀਪੀ ਨੂੰ ਚਿੱਠੀ ਲਿਖ ਕੇ ਸਾਰੇ ਮਿਨਿਸਟਰਾਂ ਦੇ ਖਿਲਾਫ, ਆਈਪੀਐਸ ਅਫਸਰਾਂ ਦੇ ਖਿਲਾਫ। ਇਸ ਕਰਕੇ ਇਹ ਸਾਰਾ ਇੱਕ ਦਿਖਾਵਾ ਸੀਗਾ, ਵੀਆਈਪੀ ਕਲਚਰ ਖਤਮ ਕਰਾਂਗੇ। ਤਾਂ ਕਰਕੇ ਪੰਜਾਬ ਦੇ ਵਿੱਚ ਇਹਨਾਂ ਦਾ ਗ੍ਰਾਫ ਬਹੁਤ ਬੁਰੀ ਤਰ੍ਹਾਂ ਗਿਰਾ ਔਰ ਖਾਸ ਤੌਰ ਤੇ ਕੇਜਰੀਵਾਲ ਦੀ ਕੋਈ ਸਿੰਪਥੀ ਪੰਜਾਬ 'ਚ ਨਹੀਂ। ਧੰਨਵਾਦ।
Thank you.